ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਅੱਜ ਦਾ ਬਲੌਗ, ਐਤਵਾਰ ਦਾ ਦਿਨ ਹੁੰਦਾ ਵਿਹਲਾ, ਕੱਪੜੇ ਆਪਾਂ ਸ਼ਨੀਵਾਰ ਨੂੰ ਧੋ ਲਏ ਸੀਗੇ ਤੇ ਆਪਾਂ ਖਿਲਾਣੀ ਸੀ ਇੱਕ ਸਿੱਖ ਨੂੰ ਰੋਟੀ ਤੇ ਘਰੇ ਬਣਾਉਣਾ ਸੀ ਪ੍ਰਸ਼ਾਦਾ ਤੇ ਮੈਂ ਜਾਣਾ ਸੀ ਬੰਗਿਆਂ ਤੋਂ ਸਮਾਨ ਲੈਣ। ਮੈਂ ਚੱਲ ਗਿਆ ਬੰਗਿਆਂ ਸਮਾਨ ਲੈਣ ਤੇ ਬੰਗਿਆਂ ਜਾ ਕੇ ਦੇਖਿਆ ਤਾਂ ਬਹੁਤ ਮੀਂਹ ਪੈ ਰਿਹਾ ਸੀ। ਪਿੰਡ ਝਿੱਕੇ ਵਿੱਚ ਭੋਰਾ ਵੀ ਮੀਂਹ ਨਹੀਂ ਸੀ। ਘਰ ਵਾਲੀ ਕਰ ਰਹੀ ਸੀ ਕੰਮ, ਪਿਆਜ਼ ਤੇ ਟਮਾਟਰ ਰਹੀ ਸੀ ਕੱਟ ਕੇ, ਸਬਜ਼ੀ ਬਣਾਉਣੀ ਸੀਗੀ ਤੇ ਉਹਦੀ ਕਰ ਰਹੀ ਸੀ ਤਿਆਰੀ ਤੇ ਆਪਾਂ ਜਾਣਾ ਸੀ ਲੰਗਰ ਛਕਣ ਅਮਨ ਉਹਨਾਂ ਦੇ ਘਰੇ ਤੇ ਆਪਾਂ ਚੱਲ ਗਏ ਜੀ ਲੰਗਰ ਛਕਣ ਤੇ ਉੱਥੇ ਜਾ ਕੇ ਆਪਾਂ ਲੰਗਰ ਛਕ ਕੇ ਪਿੰਡ ਦੇ ਵਿੱਚ ਹੀ ਹੁੰਦੇ ਹੋਏ ਤੇ ਫਿਰ ਆਪਾਂ ਲੰਗਰ ਛਕ ਕੇ ਆ ਗਏ ਤੇ ਸ਼ਾਮ ਨੂੰ ਆਪਾਂ ਜਾਣਾ ਸੀਗਾ ਰਾਜਾ ਸਾਹਿਬ ਮੱਥਾ ਟੇਕਣ ਤੇ ਫਿਰ ਆਪਾਂ ਚੱਲ ਗਏ ਜੀ ਰਾਜਾ ਸਾਹਿਬ, ਧੰਨ ਧੰਨ ਨਾਭਕਮਲ ਰਾਜਾ ਸਾਹਿਬ ਜੀ ਦਾ ਦਰਬਾਰ, ਪਿੰਡ ਮਜਾਰਾ ਰਾਜਾ ਸਾਹਿਬ। ਤੇ ਆਪਾਂ ਜੀ ਉੱਥੇ ਪਹੁੰਚ ਕੇ ਬਹੁਤ ਸੰਗਤਾਂ ਦਾ ਹੜ੍ਹ ਤੇ ਮੈਡਮ ਹੁਣੀ ਕਹਿੰਦੇ ਅੱਜ ਤਾਂ ਸੰਗਤ ਜ਼ਿਆਦਾ ਵਾ। ਮੈਂ ਕੋਈ ਗੱਲ ਨਹੀਂ, ਮੱਥਾ ਟੇਕਣਾ ਹੀ ਪੈਣਾ। ਲਓ ਜੀ, ਪਹਿਲਾਂ ਦਰਬਾਰ ਸਾਹਿਬ ਟੇਕਿਆ ਮੱਥਾ ਤੇ ਭਾਈ ਗੁਰਪ੍ਰੀਤ ਸਿੰਘ ਬੰਗਿਆਂ ਵਾਲੇ ਕਰ ਰਹੇ ਸੀ ਕੀਰਤਨ। ਬਹੁਤ ਵਧੀਆ ਕੀਰਤਨ, ਤੁਸੀਂ ਵੀ ਆਨੰਦ ਮਾਣੋ ਜੀ। ਤੇ ਉਸ ਤੋਂ ਬਾਅਦ ਅਸੀਂ ਮੱਥਾ ਟੇਕ ਕੇ ਤੇ ਰਾਜਾ ਸਾਹਿਬ ਮੱਥਾ ਟੇਕ ਕੇ ਤੇ ਆਪਾਂ ਲੰਗਰ ਛਕ ਕੇ ਤੇ ਆਪਾਂ ਫਿਰ 1 ਘੰਟਾ ਭਰੀ ਚੌਂਕੀ ਬਾਬਾ ਜੀ ਦੇ ਚਰਨਾਂ ਦੇ ਵਿੱਚ ਤੇ ਉੱਥੇ ਬੈਠ ਕੇ ਬਣਾਈ ਵੀਡੀਓ। ਕੁਛ ਕੁ ਬੰਦੇ ਦੇਖ ਰਹੇ ਸੀ ਸਾਡੇ ਵੱਲ ਨੂੰ ਕਿ ਇਹ ਉਹੀ ਬੰਦੇ ਆ ਜਿਹੜੇ YouTube ਤੇ ਵਲੌਗ ਪਾਉਂਦੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਵਲੌਗ ਨੂੰ ਦੇਖਦੇ ਆ। ਵੀਰ, ਵਲੌਗ ਨੂੰ ਦੇਖ ਕੇ ਜਰੂਰ ਸ਼ੇਅਰ, ਕਮੈਂਟ, ਲਾਈਕ ਜਰੂਰ ਕਰਿਆ ਕਰੋ ਤਾਂ ਜੋ ਅੱਗੇ ਤੋਂ ਨਵੇਂ ਨਵੇਂ ਕਨਸੈਪਟ ਲੈ ਕੇ ਆਈਏ। ਤੇ ਮੈਡਮ ਕਹਿੰਦੀ ਆਪਾਂ ਪੀਣੀ ਚਾਹ ਤੇ ਆਪਾਂ ਪਹੁੰਚ ਗਏ ਜੀ। ਪਹਿਲਾਂ ਮੈਡਮ ਕਹਿੰਦੀ ਮੈਂ ਸੇਲ ਚੋਂ ਕੱਪੜੇ ਲੈ ਲਵਾਂ। ਮੈਂ ਕਿਹਾ ਲੈ ਲਾ 100-100 ਰੁਪਏ ਵਾਲੀ ਜਰਸੀ। ਲਓ ਜੀ, 100-100 ਰੁਪਏ ਵਾਲੀ ਜਰਸੀਆਂ ਦੇਖੀਆਂ ਪਰ ਕੋਈ ਪਸੰਦ ਨਹੀਂ ਆਈ ਤੇ ਆਪਾਂ ਉੱਥੋਂ ਆ ਗਏ ਜੀ ਆਪਣਾ ਚਾਏ ਵਾਲੇ ਦੇ। ਆਪਣਾ ਮਿੱਤਰ ਲੱਗਿਆ ਤਲਵਿੰਦਰ ਤੇ ਉਹਨੇ ਆਪਾਂ ਨੂੰ ਪਿਲਾਈ ਚਾਹ, ਨਾਲ ਖਾਧਾ ਆਪਾਂ ਰੈਪ ਤੇ ਹੈਵੀ ਹੋ ਗਿਆ ਸੀ। ਮੈਂ ਕਿਹਾ, ਤਲਵਿੰਦਰ ਪੈਸੇ ਪੂਸੇ ਗਿਣ ਲਾ। ਕਹਿੰਦਾ ਭਾਜੀ ਐਨ ਪੈਸੇ ਗਿਣ ਕੇ ਰੱਖੀਦੇ, ਟੈਨਸ਼ਨ ਨਹੀਂ ਕੋਈ ਵੀ। ਚਲੋ ਜੀ, ਪੈਸੇ ਪੂਸੇ ਗਿਣ ਲਏ ਬਾਈ ਉਹਨਾਂ ਨੇ ਤੇ ਮੈਂ ਕਿਹਾ ਵਲੌਗ ਫਿਰ ਪਾਵਾਂਗੇ ਤੇਰਾ ਸਵੇਰ ਨੂੰ। ਮੈਂ ਕਹਿੰਦਾ ਲੈ ਤੁਹਾਨੂੰ ਵੀ ਵਲੌਗ ਚਲਾਉਂਦੇ ਕਿੱਦਾਂ ਵਾ, ਗੈਂਡਾ ਜਿਹਾ ਨਹੀਂ ਲੱਗਦਾ? ਓ ਮਾਈ ਗੌਡ, apna chai wala ਜਰੂਰ ਵਿਜ਼ਿਟ ਕਰਿਓ ਇੱਕ ਵਾਰੀ ਤੇ ਆਪਾਂ ਵੀ ਇਹਨਾਂ ਦੇ ਨਵਾਂ ਬਲੌਗ ਜਿਹੜਾ ਇਹਨਾਂ ਦੇ ਕੋਲ ਜਾ ਕੇ ਜਰੂਰ ਬਣਾਵਾਂਗੇ ਤੇ ਤੁਹਾਨੂੰ ਦੱਸਾਂਗੇ ਕੀ ਕੀ ਇੱਥੇ ਖਾਣ ਨੂੰ ਮਿਲਦਾ। ਤੇ ਫਰੈਂਚ ਫਰਾਈਜ਼ ਤੇ ਰੈਪ ਆ ਗਏ, ਬਹੁਤ ਵਧੀਆ ਕੰਬੀਨੇਸ਼ਨ। ਪਲੇਟਾਂ ਦੇ ਵਿੱਚ ਲਿਆਉਣ ਦਾ ਤਰੀਕਾ ਢੰਗ ਬਹੁਤ ਵਧੀਆ। ਤੇ ਆ ਗਈ ਜੀ ਠੰਡੀ ਚਾਹ, ਇਹਨੂੰ ਕਹਿੰਦੇ ਲੈਮਨ ਟੀ। ਓ ਮਾਈ ਗੌਡ, ਅੱਜ ਕੱਲ੍ਹ ਆਪਾਂ ਫਿਰ ਲੈਮਨ ਟੀ ਤੇ ਚੱਲਦੇ ਹਾਂ। ਚੰਗਾ ਕੁਲਵਿੰਦਰ, ਸਤਿ ਸ੍ਰੀ ਅਕਾਲ। ਘਰੇ ਆ ਕੇ ਪਸ਼ੂਆਂ ਨੂੰ ਕੀਤਾ ਸਾਈਡ ਤੇ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਨਵੇਂ ਨਵੇਂ ਕਨਸੈਪਟ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।